ਹਲਦੀ ਨਾਲ, ਨਿੰਮ ਦੇ ਪੱਤਿਆਂ ਨਾਲ ਕਹਿੰਦੇ ਤੁਸੀਂ ਠੀਕ ਹੋ ਜਾਓਗੇ। ਹੋਰ ਵੀ ਇੱਕ ਦੋ ਚੀਜ਼ਾਂ ਉਹਨਾਂ ਨੇ ਕਹੀਆਂ।
ਦੇਖੋ, ਕੋਈ ਵੀ ਐਸੀ ਚੀਜ਼, ਕੋਈ ਵੀ ਐਸੇ ਏਜੰਟਸ ਜਾਂ ਕੋਈ ਵੀ ਐਸੀ ਡਾਈਟਰੀ ਮੋਡੀਫਿਕੇਸ਼ਨਸ ਜਾਂ ਐਡੀਟਿਵਸ ਜਿਨ੍ਹਾਂ ਦਾ ਕੋਈ ਹਜੇ ਤੱਕ ਪ੍ਰੂਵਨ ਸਟੱਡੀਜ਼ ਦੇ ਵਿੱਚ ਕੋਈ ਪ੍ਰੂਵਨ ਇਫੈਕਟ ਨਹੀਂ ਹੈਗਾ, ਜੋ ਕਿ ਗਾਈਡਲਾਈਨਸ ਦੇ ਵਿੱਚ ਵੀ ਰਿਕਮੈਂਡ ਨਹੀਂ ਹੈ, ਅਸੀਂ ਉਹਨੂੰ ਬਿਲਕੁਲ ਵੀ ਜਿਹੜਾ ਹੈ ਸਿੱਧ ਨਹੀਂ ਮੰਨਦੇ। ਇਹ ਸਾਰੀ ਚੀਜ਼ਾਂ ਮੇਬੀ ਰਿਸਰਚ ਦੇ ਅਧੀਨ ਹੈਗੀਆਂ ਨੇ, ਪਰ ਇਹਨਾਂ ਨੂੰ ਅਸੀਂ ਕੈਂਸਰ ਕਿਉਰ ਲਈ ਇਹ ਸੋਚੀਏ ਕਿ ਇਹ ਬਿਲਕੁਲ ਠੀਕ ਕਰ ਸਕਦੇ ਹਾਂ, ਤਾਂ ਹਜੇ ਤੱਕ ਕੋਈ ਵੀ ਫੈਕਟ ਜਾਂ ਪ੍ਰੂਵਨ ਫੈਕਟ ਨਹੀਂ ਹੈ ਇਹਦੇ।
ਆਮ ਤੌਰ ਤੇ ਲੋਕ ਅਸੀਂ ਦੇਖਿਆ ਵੀ ਅੱਜ ਵੀ ਲੋਕ ਗੂਗਲ ਤੇ, YouTube ਤੇ, ਸੋਸ਼ਲ ਮੀਡੀਆ ਤੇ ਸਰਚ ਕਰਦੇ ਨੇ ਵੀ ਅਸੀਂ ਕੀ ਖਾਈਏ, ਕੀ ਠੀਕ ਹੋ ਜਾਵਾਂਗੇ।
ਕੈਂਸਰ ਦਾ ਡਰ ਸਾਡੇ ਅੰਦਰ ਤਾਂ ਹੀ ਹੈ ਕਿ ਹਜੇ ਵੀ ਸਾਡੇ ਮਨ 'ਚ ਇਹੀ ਧਾਰਨਾ ਕਿ ਕੈਂਸਰ ਸ਼ਾਇਦ ਲਾ ਇਲਾਜ ਹੈ, ਪਰ ਕੈਂਸਰ ਦਾ ਇਲਾਜ ਸੰਭਵ ਹੈ। ਕੈਂਸਰ ਦੇ ਜੇ ਤੁਸੀਂ ਰਿਜ਼ਲਟਸ ਦੇਖੋ ਤਾਂ ਅਰਲੀ ਸਟੇਜ ਦੇ ਵਿੱਚ ਕੈਂਸਰ ਨੂੰ ਅਸੀਂ ਬਿਲਕੁਲ ਪੂਰੀ ਤਰ੍ਹਾਂ ਠੀਕ ਕਰ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ। ਇਹਨਾਂ ਦਿਨਾਂ ਦੇ ਦੌਰਾਨ ਹਾਲਾਂਕਿ ਕੈਂਸਰ ਨੂੰ ਲੈ ਕੇ ਤਾਂ ਆਮ ਤੌਰ ਤੇ ਹੀ ਕਈ ਚੀਜ਼ਾਂ ਜਦੋਂ ਨਵੀਆਂ ਆਉਂਦੀਆਂ ਨੇ, ਦਵਾਈਆਂ, ਰਿਸਰਚਾਂ, ਬਹੁਤ ਗੱਲ ਕਰਦੇ ਹਾਂ, ਪਰ ਜਦੋਂ ਦਾ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਪ੍ਰੈਸ ਕਾਨਫਰੰਸ ਕਰੀ ਤਾਂ ਲਗਾਤਾਰ ਜੇ ਕਹੀਏ ਚਰਚਾ ਖੜੀ ਹੋ ਗਈ ਹੈ। ਹੁਣ ਉਹਦੇ 'ਚ ਗੱਲ ਕੀ ਆਈ ਕਿ ਅਸੀਂ ਦੇਖਿਆ ਸਭ ਨੇ ਤਸਵੀਰਾਂ ਦੇ ਵਿੱਚ ਕਿ ਉਹਨਾਂ ਨੇ ਟ੍ਰੀਟਮੈਂਟ ਵੀ ਲਿਆ। ਟ੍ਰੀਟਮੈਂਟ ਦੇ ਨਾਲ ਨਾਲ ਜ਼ਾਹਿਰ ਜੀ ਗੱਲ ਹੈ, ਹਰ ਇੱਕ ਡਾਕਟਰ ਹੀ ਕਹਿੰਦਾ ਵੀ ਹਰ ਇੱਕ ਦਵਾਈ ਦੇ ਵਿੱਚ ਤੁਹਾਡੀ ਖੁਦ ਦੀ ਹਿੰਮਤ ਤੇ ਦੂਜਾ ਤੁਹਾਡੀ ਚੰਗੀ ਡਾਈਟ, ਇਹ ਬਹੁਤ ਸਹਾਰਾ ਲਾਉਂਦੀਆਂ ਨੇ ਦਵਾਈਆਂ ਨੂੰ ਅੱਗੇ ਚੰਗਾ ਵਰਕ ਕਰਨ ਵਾਸਤੇ ਤੇ ਤੁਹਾਡੀ ਬਾਡੀ ਨੂੰ ਠੀਕ ਰੱਖਣ ਵਾਸਤੇ। ਪਰ ਜਿਹੜਾ ਇਲਾਜ ਉਹਨਾਂ ਨੇ ਦੱਸਿਆ, ਨਿੰਮ ਦੇ ਪੱਤੇ, ਅ, ਹਲਦੀ, ਹਾਲਾਂਕਿ ਆਮ ਨੈਚੁਰਲ ਜ਼ਿੰਦਗੀ ਦੇ ਵਿੱਚ ਵੀ ਇਹਨਾਂ ਨੂੰ ਸਹਾਈ ਸਿੱਧ ਮੰਨਿਆ ਜਾਂਦਾ ਵੀ ਚੰਗੀਆਂ ਨੇਗੀਆਂ, ਨੁਕਸਾਨ ਕੋਈ ਨਹੀਂ, ਪਰ ਕੈਂਸਰ ਵਰਗੀ ਬਿਮਾਰੀ, ਉਹ ਵੀ ਜਿਹੜੀ ਥਰਡ ਫੋਰਥ ਸਟੇਜ ਤੇ ਹੋਵੇ, ਕੀ ਠੀਕ ਹੋ ਜੂਗੀ? ਇਹ ਸਵਾਲ ਹਰ ਕਿਸੇ ਦੇ ਅ, ਜ਼ਿਹਨ 'ਚ ਆ ਗਿਆ ਤੇ ਬਹੁਤ ਸਾਰੇ ਲੋਕਾਂ ਨੇ ਤਾਂ ਹੋ ਸਕਦਾ ਵੀ ਮੰਨ ਵੀ ਲਿਆ ਹੋਵੇ ਵੀ ਸ਼ਾਇਦ ਐਂ ਹੋ ਜਾਂਦਾ ਹੋਵੇ, ਪਰ ਐਂ ਨਹੀਂ ਹੈ, ਇਹ ਖਤਰਾ ਖੜਾ ਹੋ ਸਕਦਾ ਹੈ। ਸਾਡੇ ਨਾਲ ਸੀਨੀਅਰ ਡਾਕਟਰ ਹੈਗੇ ਨੇ ਡਾਕਟਰ ਰਾਜਨਦੀਪ ਸਿੰਘ ਸੇਠੀ ਤੇ ਅ, ਅ, ਕੈਂਸਰ ਦੇ ਸਪੈਸ਼ਲਿਸਟ ਨੇ, ਸਰਜਨ ਨੇ। ਡਾਕਟਰ ਸਾਹਿਬ, ਦੇਖਿਆ ਜਾਵੇ ਪਹਿਲਾਂ ਤਾਂ ਜਿਵੇਂ ਕਹਿ ਦਈਏ ਨਾਮੁਰਾਦ ਬਿਮਾਰੀ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਹੈਗਾ, ਇਹ ਇੱਕ ਬਹੁਤ ਵੱਡਾ ਟੈਬੂ ਹਜੇ ਵੀ ਬਣਿਆ ਹੋਇਆ ਹੈ, ਜਿੰਨੀ ਮਰਜ਼ੀ ਅਵੇਅਰਨੈਸ ਕਰ ਲਈਏ। ਨਵਜੋਤ ਸਿੰਘ ਸਿੱਧੂ ਹੋਰਾਂ ਦੀ ਜਿਹੜੀ ਪ੍ਰੈਸ ਕਾਨਫਰੰਸ ਸੀ, ਉਹਨੂੰ ਪਹਿਲਾਂ ਤੁਸੀਂ ਕਿਵੇਂ ਦੇਖਦੇ ਹੋ? ਜਿਹੜੇ ਤੱਥ ਉਹਨਾਂ ਨੇ ਰੱਖੇ, ਹਲਦੀ ਨਾਲ, ਨਿੰਮ ਦੇ ਪੱਤਿਆਂ ਨਾਲ ਕਹਿੰਦੇ ਤੁਸੀਂ ਠੀਕ ਹੋ ਜਾਓਗੇ, ਹੋਰ ਵੀ ਇੱਕ ਦੋ ਚੀਜ਼ਾਂ ਉਹਨਾਂ ਨੇ ਕਹੀਆਂ, ਇਹ ਜਾਇਜ਼ ਹੈ?
ਦੇਖੋ, ਕੋਈ ਵੀ ਐਸੀ ਚੀਜ਼, ਕੋਈ ਵੀ ਐਸੇ ਏਜੰਟਸ ਜਾਂ ਕੋਈ ਵੀ ਐਸੀ ਡਾਈਟਰੀ ਮੋਡੀਫਿਕੇਸ਼ਨਸ ਜਾਂ ਐਡੀਟਿਵਸ ਜਿਨ੍ਹਾਂ ਦਾ ਕੋਈ ਹਜੇ ਤੱਕ ਪ੍ਰੂਵਨ ਸਟੱਡੀਜ਼ ਦੇ ਵਿੱਚ ਕੋਈ ਪ੍ਰੂਵਨ ਇਫੈਕਟ ਨਹੀਂ ਹੈਗਾ, ਜੋ ਕਿ ਗਾਈਡਲਾਈਨਸ ਦੇ ਵਿੱਚ ਵੀ ਰਿਕਮੈਂਡ ਨਹੀਂ ਹੈ, ਅਸੀਂ ਉਹਨੂੰ ਬਿਲਕੁਲ ਵੀ ਜਿਹੜਾ ਹੈ ਸਿੱਧ ਨਹੀਂ ਮੰਨਦੇ, ਅਸੀਂ ਨਾ ਉਹਨਾਂ ਨੂੰ ਰਿਕਮੈਂਡ ਕਰ ਸਕਦੇ ਹਾਂ। ਸੋ ਕੋਈ ਵੀ ਐਸੀ ਚੀਜ਼ਾਂ ਜਿਹਦੇ ਉੱਤੇ ਰਿਸਰਚ ਹੋ ਚੁੱਕੀ ਹੈ, ਪੁਖਤਾ ਤੌਰ ਤੇ ਫੈਕਟਸ ਪ੍ਰੈਜ਼ੈਂਟ ਨੇ, ਡੇਟਾ ਪ੍ਰੈਜ਼ੈਂਟ ਹੈ ਕਿ ਇਹਨਾਂ ਨਾਲ ਇਫੈਕਟ ਆਇਆ, ਅਸੀਂ ਸਿਰਫ ਉਹਨਾਂ ਚੀਜ਼ਾਂ ਨੂੰ ਹੀ ਮੰਨਦੇ ਹਾਂ ਜਿਹਨੂੰ ਅਸੀਂ ਐਵੀਡੈਂਸ ਬੇਸਡ ਮੈਡੀਸਨ ਬੋਲਦੇ ਹਾਂ ਔਰ ਅਸੀਂ ਐਵੀਡੈਂਸ ਬੇਸਡ ਮੈਡੀਸਨ ਹੀ ਪ੍ਰੈਕਟਿਸ ਕਰਦੇ।
ਪਰ ਅ, ਡਾਕਟਰ ਸਾਹਿਬ, ਦੇਖਿਆ ਜਾਵੇ ਜਿਵੇਂ ਉਹਨਾਂ ਨੇ ਕਿਹਾ ਵੀ ਹਲਦੀ, ਨਿੰਮ, ਜੇ ਹੁਣ ਚਲੋ ਕੋਈ ਕੈਂ- ਕੈਂਸਰ ਪੇਸ਼ੈਂਟ ਹੈਗਾ ਤੇ ਸਟੇਜ ਤਾਂ ਚਲੋ ਜਿਹੜੀ ਵੀ ਹੋਵੇ, ਕਿਉਂਕਿ ਕੈਂਸਰ ਤਾਂ ਸ਼ੁਰੂ ਤੋਂ ਹੀ ਬੜਾ ਭ- ਭਿਆਨਕ ਹੁੰਦਾ ਹੈਗਾ, ਪਹਿਲੀ ਸਟੇਜ ਤੋਂ ਹੀ, ਅ, ਇਹ ਅ, ਫਾਇਦਾ ਕਰਦੇ ਨੇਗੇ? ਅ, ਅ, ਜੇ ਕਿਹਾ ਜਾਵੇ ਇਹਨਾਂ ਦੇ ਵਿੱਚ ਜਿਹੜੇ ਤੱਤ ਨੇ ਉਹ ਚੀਜ਼ਾਂ ਅ, ਕੈਂਸਰ ਨੂੰ ਤੋੜਦੀਆਂ ਨੇ ਜਾਂ ਰੋਕਦੀਆਂ ਨੇ?
ਦੇਖੋ, ਫਿਰ ਅਸੀਂ ਇਸੀ ਬਾਰੇ ਗੱਲ ਕਰੀਏ ਕਿ ਇਹਨਾਂ ਚੀਜ਼ਾਂ ਤੇ ਬੇਸ਼ੱਕ ਬਹੁਤ ਸਾਰੀ ਰਿਸਰਚ ਚੱਲਦੀ ਹੋਏਗੀ, ਪਰ ਹਜੇ ਤੱਕ ਜੋ ਹੈ ਰਿਜ਼ਲਟ ਕੋਈ ਸਾਡੇ ਸਾਹਮਣੇ ਇਸ ਤਰ੍ਹਾਂ ਦਾ ਹਜੇ ਤੱਕ ਕੋਈ ਇਸ ਤਰ੍ਹਾਂ ਦੀ ਸਟੱਡੀਜ਼ ਨਹੀਂ ਆਈਆਂ ਜੋ ਇਹ ਪ੍ਰੂਵ ਕਰਨ ਕਿ ਇਹ ਕੈਂਸਰ ਨੂੰ ਕਿਉਰ ਕਰ ਸਕਦੀਆਂ ਇੰਡੀਪੈਂਡੈਂਟਲੀ।
ਹੂੰ
ਤਾਂ ਜਿਸ ਤਰ੍ਹਾਂ ਕਿ ਟਾਟਾ ਮੈਮੋਰੀਅਲ ਤੋਂ ਵੀ ਸਾਡੀ ਨੋਟੀਫਿਕੇਸ਼ਨ ਜਾਰੀ ਹੋਈ ਹੈ, ਉਹਦੇ ਵਿੱਚ ਵੀ ਇਸ ਤਰ੍ਹਾਂ ਹੀ ਲਿਖਿਆ ਹੋਇਆ ਹੈ ਕਿ ਇਹ ਸਾਰੀ ਚੀਜ਼ਾਂ ਮੇਬੀ ਰਿਸਰਚ ਦੇ ਅਧੀਨ ਹੈਗੀਆਂ ਨੇ, ਪਰ ਇਹਨਾਂ ਨੂੰ ਅਸੀਂ ਕੈਂਸਰ ਕਿਉਰ ਲਈ ਸੋਚੀਏ ਕਿ ਇਹ ਬਿਲਕੁਲ ਠੀਕ ਕਰ ਸਕਦੇ ਹਾਂ, ਤਾਂ ਹਜੇ ਤੱਕ ਕੋਈ ਵੀ ਫੈਕਟ ਜਾਂ ਪ੍ਰੂਵਨ ਫੈਕਟ ਨਹੀਂ ਹੈ ਇਹਦੇ।
ਹੂੰ ਤੇ ਹੁਣ ਜੇਕਰ ਅ, ਜਿਹੜੇ ਅ, ਚਲੋ ਵੈਸੇ ਤਾਂ ਕਿਉਂ ਹੋਵੇ ਕਿਸੇ ਨੂੰ, ਜੇਕਰ ਕਿਸੇ ਦੀ ਕਿਸਮਤ 'ਚ ਜਿਵੇਂ ਕਹਿੰਦੇ ਨੇ ਵੀ ਕੋਈ ਚੀਜ਼ ਲਿਖੀ ਹੈ, ਜੇ ਕਿਸੇ ਨੂੰ ਕੋਈ ਦਿੱਕਤ ਆ ਜਾਂਦੀ ਹੈ, ਉਹ ਉਹਨਾਂ ਨੂੰ ਕਰਨਾ ਕੀ ਚਾਹੀਦਾ ਹੈ? ਆਮ ਤੌਰ ਤੇ ਲੋਕ ਅਸੀਂ ਦੇਖਿਆ ਵੀ ਅੱਜ ਵੀ ਲੋਕ ਗੂਗਲ ਤੇ, YouTube ਤੇ, ਸੋਸ਼ਲ ਮੀਡੀਆ ਤੇ ਸਰਚ ਕਰਦੇ ਨੇ ਵੀ ਅਸੀਂ ਕੀ ਖਾਈਏ, ਕੀ ਠੀਕ ਹੋ ਜਾਵਾਂਗੇ। ਉਹਦੇ ਤੇ ਬੜੇ ਗਿਆਨੀ ਬੈਠੇ ਵੀ ਨੇਗੇ ਜਿਹੜੇ ਦੱਸਦੇ ਨੇ ਵੀ ਆਹ ਖਾ ਲਓ ਜੀ, ਲੋੜ ਹੀ ਨਹੀਂ ਪੈਣੀ, ਕੈਂਸਰ ਪਹਿਲਾਂ ਹੀ ਜੜੋਂ ਖਤਮ ਹੋ ਜਾਊਗਾ। ਇੱਕ ਉਹਦੇ ਦਾ ਵੀਡੀਓ ਹੋਰ ਵੀ ਵਾਇਰਲ ਹੋ ਰਿਹਾ ਨਵਜੋਤ ਸਿੱਧੂ ਦੇ ਨਾਲ ਹੀ। ਉਹ ਚੀਜ਼ਾਂ ਦੀ ਕਿੰਨਾ ਕੁ ਅ, ਜੇ ਕਹੀਏ ਸਾਨੂੰ ਅ, ਅ, ਮੰਨਣਾ ਚਾਹੀਦਾ ਜਾਂ ਨਹੀਂ ਮੰਨਣਾ ਚਾਹੀਦਾ?
ਦੇਖੋ, ਕੈਂਸਰ ਦਾ ਨਾਮ ਇੱਕ ਐਸਾ ਹੈ ਕਿ ਸਾਡੇ ਅੰਦਰ ਡਰ ਬੈਠਿਆ ਹੋਇਆ ਔਰ ਉਹਦਾ ਕਾਰਨ ਕੀ ਹੈ, ਅਸੀਂ ਪਹਿਲੇ ਉਸ ਕਾਰਨ ਨੂੰ ਸਮਝੀਏ। ਕੈਂਸਰ ਦਾ ਡਰ ਸਾਡੇ ਅੰਦਰ ਤਾਂ ਹੀ ਹੈ ਕਿ ਹਜੇ ਵੀ ਸਾਡੇ ਮਨ 'ਚ ਇਹੀ ਧਾਰਨਾ ਕਿ ਕੈਂਸਰ ਸ਼ਾਇਦ ਲਾ ਇਲਾਜ ਹੈ, ਪਰ ਕੈਂਸਰ ਦਾ ਇਲਾਜ ਸੰਭਵ ਹੈ।
ਹੂੰ
ਕੈਂਸਰ ਦੇ ਜੇ ਤੁਸੀਂ ਰਿਜ਼ਲਟਸ ਦੇਖੋ ਤਾਂ ਅਰਲੀ ਸਟੇਜ ਦੇ ਵਿੱਚ ਕੈਂਸਰ ਨੂੰ ਅਸੀਂ ਬਿਲਕੁਲ ਪੂਰੀ ਤਰ੍ਹਾਂ ਠੀਕ ਕਰ ਸਕਦੇ ਹਾਂ। ਸੋ ਪਹਿਲੀ ਚੀਜ਼ ਸਾਨੂੰ ਇਹ ਸਮਝਣੀ ਚਾਹੀਦੀ ਹੈ, ਸਾਨੂੰ ਆਪਣਾ ਯੈਸ, ਤੇ ਸਾਨੂੰ ਕੈਂਸਰ ਦਾ ਡਰ ਖਤਮ ਕਰਕੇ ਇਮੀਡੀਏਟਲੀ ਫਸਟ ਸਟੈਪ ਸਾਡਾ ਕੀ ਹੋਣਾ ਚਾਹੀਦਾ?
ਵੀ ਇਲਾਜ ਹੋ ਜਾਊਗਾ।
ਜੇ ਸਾਨੂੰ ਕੈਂਸਰ ਦਾ ਕੋਈ ਵੀ ਲੱਛਣ ਲੱਗਦਾ ਹੈ, ਕੋਈ ਵੀ ਸਾਨੂੰ ਇਸ ਤਰ੍ਹਾਂ ਦਾ ਸ਼ੱਕ ਲੱਗਦਾ ਕਿ ਸ਼ਾਇਦ ਇਹ ਕੈਂਸਰ ਦੀ ਬਿਮਾਰੀ ਹੋ ਸਕਦੀ ਹੈ, ਇਮੀਡੀਏਟਲੀ ਤੁਸੀਂ ਕੈਂਸਰ ਸਪੈਸ਼ਲਿਸਟ ਨੂੰ ਆ ਕੇ ਮਿਲਣਾ ਤੇ ਆਪਣੀ ਕੰਸਲਟੇਸ਼ਨ ਲੈਣੀ।
ਪਰ ਇਹਦੇ 'ਚ ਅ, ਜਿਹੜੀ ਅ, ਚੀਜ਼ਾਂ ਅਸੀਂ ਜਿਵੇਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ, ਕਈ ਚੀਜ਼ਾਂ ਨੂੰ ਖਾਣ ਨੂੰ ਲੈ ਕੇ ਆ, ਚਲੋ ਜੇ ਆਪ ਨਵਜੋਤ ਸਿੱਧੂ ਵਾਲਾ ਪ੍ਰਕਰਨ ਛੱਡ ਵੀ ਦਈਏ, ਹਲਦੀ ਦੀ, ਨਿੰਮ ਦੀ ਜਾਂ ਛੱਡ ਵੀ ਦਈਏ, ਹੋਰ ਵੀ ਕਈ ਚੀਜ਼ਾਂ ਨੂੰ ਲੈ ਕੇ ਕਿਹਾ ਜਾਂਦਾ ਵੀ ਕੈਂਸਰ ਹੈ ਜਿਹੜਾ ਖਾਣ ਪੀਣ ਦੇ ਖਾਣ ਪੀਣ ਕਿੰਨਾ ਕੁ ਆਧਾਰਿਤ ਹੈ ਜੇਕਰ ਕੈਂਸਰ ਹੋ ਜੇ ਜਾਂ ਕੈਂਸਰ ਜੇ ਨਹੀਂ ਹੋਇਆ ਤਾਂ ਉਹਨੂੰ ਪਹਿਲਾਂ ਰੋਕਣ ਦੇ ਲਈ?
ਦੇਖੋ, ਡਾਈਟ ਤੇ life style, overall life style ਜਿਹੜਾ ਕਿ ਡਾਈਟ ਪਲੱਸ ਐਕਸਰਸਾਈਜ਼ ਹੈ, ਇਹ ਸਾਡੀ ਲਾਈਫ ਦੇ ਵਿੱਚ ਬਹੁਤ ਇੱਕ ਅੱਛਾ ਰੋਲ ਜੋ ਹੈ ਅਦਾ ਕਰਦਾ ਹੈ। ਡਾਈਟ ਤੇ ਲਾਈਫ ਸਟਾਈਲ ਦੇ ਨਾਲ ਸਾਨੂੰ ਕੈਂਸਰ ਹੀ ਨਹੀਂ, ਕਾਫੀ ਸਾਰੀ ਬਿਮਾਰੀਆਂ ਦਾ ਜੋ ਬਾਕੀ ਹੈ ਰਿਸਕ ਰਿਡਿਊਸ ਹੁੰਦਾ ਹੈ। ਪਰ ਜੇ ਇਸ ਚੀਜ਼ ਨੂੰ ਅਸੀਂ ਇਸ ਤਰ੍ਹਾਂ ਸਮਝੀਏ ਕਿ ਕੈਂਸਰ ਤੇ ਲਾਈਫ ਸਟਾਈਲ ਸਾਡਾ ਬਹੁਤ ਅੱਛਾ ਹੈ ਤੇ ਸਾਨੂੰ ਕਦੀ ਕੈਂਸਰ ਨਹੀਂ ਹੋ ਸਕਦਾ ਜਾਂ ਸਾਨੂੰ ਕੋਈ ਬਿਮਾਰੀ ਨਹੀਂ ਲੱਗੇਗੀ, ਤਾਂ ਇਹ ਚੀਜ਼ ਪੋਸੀਬਲ ਨਹੀਂ ਹੈ। ਔਰ ਇਹਦੇ ਨਾਲ ਹੀ ਜੇ ਅਸੀਂ ਇਸ ਤਰ੍ਹਾਂ ਸੋਚੀਏ ਕਿ ਡਾਈਟ ਤੇ ਲਾਈਫ ਸਟਾਈਲ ਦੇ ਬੇਸ 'ਤੇ ਅਸੀਂ ਬਿਮਾਰੀਆਂ ਨੂੰ ਜਾਂ ਕੈਂਸਰ ਨੂੰ ਕਿਉਰ ਕਰ ਸਕਦੇ ਹਾਂ, ਤਾਂ ਉਹ ਵੀ ਪੋਸੀਬਲ ਨਹੀਂ ਹੈ। ਕੈਂਸਰ ਦਾ ਇਲਾਜ ਵਰਲਡ ਵਾਈਡ ਗਾਈਡਲਾਈਨਸ ਵੱਲੋਂ ਡਿਟੈਕਟ ਡਾਇਰੈਕਟਿਡ ਹੁੰਦਾ ਹੈ, ਜੋ ਕਿ ਇੰਟਰਨੈਸ਼ਨਲ ਗਾਈਡਲਾਈਨਸ ਨੇ। ਅਸੀਂ ਵਰਲਡ ਦੇ ਕਿਸੇ ਵੀ ਹਿੱਸੇ ਵਿੱਚ ਹੋਈਏ, ਜੇਕਰ ਕੈਂਸਰ ਦਾ ਟਰੀਟਮੈਂਟ ਕਰਨਾ ਤਾਂ ਉਹ ਵਰਲਡ ਵਾਈਡ ਸਿਮਿਲਰ ਗਾਈਡਲਾਈਨਸ 'ਤੇ ਫੋਲੋ ਹੁੰਦਾ, ਜੋ ਕਿ ਕੈਂਸਰ ਸਪੈਸ਼ਲਿਸਟ ਤੇ ਕੈਂਸਰ ਸੈਂਟਰ 'ਤੇ ਹੀ ਹੁੰਦਾ।
ਤੇ ਅ, ਡਾਕਟਰ ਸਾਹਿਬ, ਅ, ਜਿਵੇਂ ਕਿਉਂਕਿ ਚਲੋ ਤੁਹਾਡੀ ਲਾਈਫ 'ਚ ਤਾਂ ਪਤਾ ਨਹੀਂ ਕਿੰਨੇ ਪੇਸ਼ੈਂਟ ਆ ਗਏ ਨੇ ਤੇ ਕਿੰਨੇ ਤੁਸੀਂ ਅ, ਹੁਣ ਤੱਕ ਦੇਖ ਰਹੇ ਹੋ, ਰੇਸ਼ੋ ਜੇ ਦੇਖੀਏ ਜਿਹੜੀ ਲੋਕਾਂ ਦੇ ਮਨ ਦਾ ਡਰ ਹੈ ਵੀ ਕੈਂਸਰ ਤਾਂ it means ਉਹਨਾਂ ਨੂੰ ਆਪਦੇ ਅ, ਲੱਗਦਾ ਵੀ ਹੁਣ ਸਾਡੀ ਮੌਤ ਹੋ ਜਾਏਗੀ, ਅ, ਕਿੰਨੇ ਕੁ ਅ, ਤੁਸੀਂ ਦੇਖ ਚੁੱਕੇ ਹੋ ਵੀ ਜਿਹੜੇ ਮੈਕਸਿਮਮ ਨੰਬਰ ਕਿਉਰ ਹੋਇਆ ਜਾਂ ਇਹ ਹੈ ਵੀ ਥੋੜਾ ਨੰਬਰ ਕਿਉਰ ਹੋਇਆ ਤੇ ਹਜੇ ਚਲੋ ਅੱਗੇ ਅੱਗੇ ਜਿਵੇਂ ਜੋ ਅ, ਤਰੱਕੀ ਵੱਧ ਰਹੀ ਹੈ ਸਾਇੰਸ ਦੀ ਤਾਂ ਉਸ ਹਿਸਾਬ ਦੇ ਨਾਲ ਠੀਕ ਹੋ ਰਿਹਾ?
ਦੇਖੋ, ਕੈਂਸਰ ਦਾ ਜੋ ਟਰੀਟਮੈਂਟ ਹੈ ਨਾ, ਸਭ ਤੋਂ ਇੰਪੋਰਟੈਂਟ ਰੂਲ ਕੈਂਸਰ ਦੇ ਵਿੱਚ ਕੀ ਹੈ? ਐਜ਼ ਅਰਲੀ ਐਜ਼ ਪੋਸੀਬਲ। ਜਿੰਨੀ ਛੇਤੀ ਅਸੀਂ ਕੈਂਸਰ ਨੂੰ ਡਿਟੈਕਟ ਕਰਾਂਗੇ, ਜਿੰਨੀ ਅਰਲੀ ਸਟੇਜ 'ਤੇ ਕੈਂਸਰ ਨੂੰ ਡਿਟੈਕਟ ਕਰਾਂਗੇ ਔਰ ਉਸ ਤੋਂ ਬਾਅਦ 'ਚੋਂ ਅਸੀਂ ਪੂਰਾ ਕੰਪਲੀਟ ਟਰੀਟਮੈਂਟ ਜੇ ਕੈਂਸਰ ਦਾ ਲਵਾਂਗੇ, ਤਾਂ ਅਸੀਂ ਕੈਂਸਰ ਤੋਂ ਬਿਲਕੁਲ ਸਭ ਤੋਂ ਅੱਛੇ ਆਊਟਕਮਸ ਜੋ ਸਾਨੂੰ ਮਿਲ ਸਕਦੇ ਹਨ। ਤੇ ਅਸੀਂ ਅਰਲੀ ਟਰੀਟਮੈਂਟ ਕਿਸ ਤਰ੍ਹਾਂ ਲੈ ਸਕਦੇ ਹਾਂ? ਅਵੇਅਰਨੈਸ ਦੇ ਨਾਲ, ਕੈਂਸਰ ਦੇ ਬਾਰੇ ਨੌਲੇਜ ਦੇ ਨਾਲ। ਸੋ ਜੋ ਮੁੱਖ ਕਾਰਨ ਹੈ ਕਿ ਅਸੀਂ ਲੇਟ ਕਿਉਂ ਹੋ ਜਾਂਦੇ ਹਾਂ, ਲੇਟ ਸਟੇਜਿਸ 'ਤੇ ਸਾਨੂੰ ਡਿਟੈਕਟ ਕਿਉਂ ਹੁੰਦਾ ਹੈ, ਉਹਦਾ ਮੁੱਖ ਕਾਰਨ is awareness. ਤੋ ਜਦੋਂ ਸਾਨੂੰ ਕੈਂਸਰ ਦੀ ਜਾਂ ਕਿਸੇ ਵੀ ਬਿਮਾਰੀ ਬਾਰੇ ਅਵੇਅਰਨੈਸ ਹੁੰਦੀ ਹੈ, ਅਸੀਂ ਸਤਰਕ ਰਹਿੰਦੇ ਹਾਂ ਤੇ ਸਾਨੂੰ ਕੋਈ ਵੀ ਸ਼ੱਕ ਹੁੰਦਾ, ਅਸੀਂ ਇਮੀਡੀਏਟਲੀ ਹੈ ਜੋ ਡਾਕਟਰੀ ਸਹਾਇਤਾ ਲੈਂਦੇ ਹਾਂ, ਜਿਹਦੇ ਵਿੱਚ ਕੀ ਬਿਮਾਰੀ ਫੜੀ ਜਾਂਦੀ ਹੈ ਔਰ ਜਲਦੀ ਜਲਦੀ ਇਲਾਜ ਸ਼ੁਰੂ ਹੋ ਜਾਂਦਾ ਹੈ।
ਡਾਕਟਰ ਸਾਹਿਬ, ਲਾਸਟ ਸਵਾਲ ਮੇਰਾ ਕਿ ਅ, ਜਿਵੇਂ ਚਲੋ ਅ, ਇਹਨਾਂ ਨੇ ਛੇੜੀ, ਜਿਵੇਂ ਕਹਿੰਦੇ ਹੁੰਦੇ ਵੀ ਕੋਈ ਵੀ ਚੀਜ਼ ਦੀ ਚਰਚਾ ਛਿੜਦੀ ਹੈ, ਕਈ ਉਹ 'ਚ ਚੰਗੇ ਨਤੀਜੇ ਨਿਕਲਦੇ ਨੇ, ਕਈ ਬੁਰੇ ਹੁੰਦੇ ਨੇ। ਚਲੋ ਇਹਨਾਂ ਵਾਲੇ ਐਂਗਲ ਤਾਂ ਜੇ ਕਹੀਏ ਕਿ ਟੋਟਲੀ ਤੌਰ ਤੇ ਨਕਾਰ ਤੇ, ਅਲੱਗ-ਅਲੱਗ ਰਿਸਰਚਾਂ ਨੇ ਨਕਾਰ ਤੇ। ਪੋਜ਼ਿਟਿਵਲੀ ਇਹ ਦੇਖ ਸਕਦੇ ਹਾਂ ਵੀ ਲੋਕ ਚਲੋ ਚਰਚਾ ਕਰਨ ਤਾਂ ਲੱਗੇ, ਆਖਰਕਾਰ ਉਹਨਾਂ ਦਾ ਧਿਆਨ ਤਾਂ ਜਾਊਗਾ ਵੀ ਜੇ ਕੋਈ ਚੀਜ਼ ਨੂੰ ਅਸੀਂ ਟਾਈਮਲੀ ਚੀਜ਼ ਨੂੰ ਦੇਖ ਸ- ਸਕੀਏ, ਦ- ਛੇਤੀ ਡਿਟੈਕਟ ਹੋ ਜੇ ਤਾਂ ਉਹਦਾ ਇਲਾਜ ਸੰਭਵ ਹੈਗਾ।
ਬਿਲਕੁਲ ਜੀ, ਇਲਾਜ ਬਿਲਕੁਲ ਪੂਰੀ ਤਰ੍ਹਾਂ ਨਾਲ ਸੰਭਵ ਹੈ। ਇਲਾ ਸਭ ਤੋਂ ਪਹਿਲੀ ਚੀਜ਼ ਅਸੀਂ ਫੀਅਰ ਨੂੰ ਜਿਹੜਾ ਹੈ ਐਲੀਮੀਨੇਟ ਕਰੀਏ। ਚਰਚਾ ਸ਼ੁਰੂ ਹੋਈ ਹੈ, ਇਹ ਇੱਕ ਬਹੁਤ ਅੱਛੀ ਗੱਲ ਹੈ, ਪਰ ਇਹਦਾ ਫਾਇਦਾ ਸਾਨੂੰ ਤਾਂ ਹੀ ਹੋਏਗਾ ਜਦੋਂ ਇਸ ਨਾਲ ਅਸੀਂ ਸਹੀ ਤੇ ਐਕੂਰੇਟ ਇਨਫੋਰਮੇਸ਼ਨ ਹੈ ਉਹ ਪ੍ਰੋਪੇਗੇਟ ਕਰਾਂਗੇ, ਰਾਦਰ ਦੈਨ ਕੋਈ ਮਿਸ ਇਨਫੋਰਮੇਸ਼ਨ ਜਾਂ ਮਿਸਕਨਸੈਪਸ਼ਨ। ਕੈਂਸਰ ਦੇ ਵਿੱਚ ਸਭ ਤੋਂ ਜ਼ਿਆਦਾ ਮਿਸਕਨਸੈਪਸ਼ਨ, ਸਭ ਤੋਂ ਜ਼ਿਆਦਾ ਮਿਥਸ ਆਲਰੇਡੀ ਬਹੁਤ ਪ੍ਰੈਵਲੈਂਟ ਹੈ ਤੇ ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਟਰੀਟਮੈਂਟ ਦੇ ਨਾਲ ਨਾਲ ਕੈਂਸਰ ਦੇ ਜੋ ਇਹ ਮਿਥਸ ਹੈ ਇਹਨੂੰ ਬਸਟ ਕਰੀਏ, ਮਿਸਕਨਸੈਪਸ਼ਨਸ ਨੂੰ ਦੂਰ ਕਰੀਏ, ਪੇਸ਼ੈਂਟਸ ਨੂੰ ਅੱਛੀ ਤਰ੍ਹਾਂ ਕਾਉਂਸਲ ਕਰੀਏ ਕਿ ਉਹ ਆਪਣਾ ਜੋ ਟਰੀਟਮੈਂਟ ਹੈ ਉਹ ਕੰਪਲੀਟ ਕਰਨ, ਅਰਲੀ ਸਟੇਜ 'ਤੇ ਸ਼ੁਰੂ ਕਰਨ। ਇਹਦੇ ਨਾਲ ਨਾਲ ਅਸੀਂ ਕੈਂਸਰ ਅਵੇਅਰਨੈਸ, ਕੈਂਸਰ ਸਕਰੀਨਿੰਗ 'ਤੇ ਜ਼ੋਰ ਦਈਏ। ਜੋ ਕਿ ਮੈਸੇਜ ਅਸੀਂ ਪਹੁੰਚਾ ਸਕਦੇ ਹਾਂ, ਜੋ ਬੈਨੀਫਿਟ ਕਰ ਸਕਦਾ ਪੇਸ਼ੈਂਟਸ ਨੂੰ, ਉਹ ਹੈ ਕੈਂਸਰ ਸਕਰੀਨਿੰਗ। ਕੈਂਸਰ ਸਕਰੀਨਿੰਗ ਦੇ ਨਾਲ ਅਸੀਂ ਕੈਂਸਰ ਨੂੰ ਜਲਦੀ ਡਿਟੈਕਟ ਕਰ ਸਕਦੇ ਹਾਂ, ਜਿਵੇਂ ਕਿ ਮੈਮੋਗ੍ਰਾਫੀ ਹੈ। ਮੈਮੋਗ੍ਰਾਫੀ ਬ੍ਰੈਸਟ ਕੈਂਸਰ ਨੂੰ ਬਹੁਤ ਇਨੀਸ਼ੀਅਲ ਸਟੇਜਿਸ 'ਤੇ ਅਸੀਂ ਡਿਟੈਕਟ ਕਰ ਸਕਦੇ ਹਾਂ ਔਰ ਜਿੰਨੀ ਜਲਦੀ ਅਸੀਂ ਉਹਨੂੰ ਡਿਟੈਕਟ ਕਰਾਂਗੇ, ਉਨਾ ਅਸੀਂ ਉਹਦਾ ਜੋ ਹੈ ਬੈਟਰ ਆਊਟਕਮ ਲੈ ਸਕਦੇ ਹਾਂ।
ਚਲੋ ਖੈਰ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਕਿਉਂਕਿ ਅ, ਜਿਵੇਂ ਡਾਕਟਰ ਸਾਹਿਬ ਹੋਰਾਂ ਨੇ ਦੱਸਿਆ ਕਿ ਦੇਖੋ ਜੋ ਅਸਲ ਤੌਰ ਦੇ ਉੱਤੇ ਜਿਹਦੇ ਹੱਥ ਦੇ ਵਿੱਚ ਜਿਵੇਂ ਕਹੀਏ ਕਿ ਪ੍ਰਮਾਤਮਾ ਦੇ ਵੱਲੋਂ ਇਹ ਗੁਰ ਦਿੱਤਾ ਤੇ ਆਖਰਕਾਰ ਇੰਨੀਆਂ ਪੜ੍ਹਾਈਆਂ ਤੋਂ ਬਾਅਦ ਇਹਨਾਂ ਨੇ ਅੱਜ ਜਦੋਂ ਬਾਕੀਆਂ ਦੀ ਜ਼ਿੰਦਗੀ ਬਚਾ ਰਹੇ ਨੇ, ਐਕਚੁਅਲ ਤਾਂ ਉਹੀ ਦੱਸ ਸਕਦਾ, ਕਿਉਂਕਿ ਜਦੋਂ ਤੱਕ ਕੋਈ ਸਰਟੀਫਾਈਡ ਜਾਂ ਕਹੀਏ ਕਿ ਐਜੂਕੇਟਡ ਓਨਾ ਬੰਦਾ ਨਹੀਂ ਹੈਗਾ, ਭਾਵੇਂ ਉਹ ਸਿੱਧੂ ਦੀ ਗੱਲ ਹੀ ਕਿਉਂ ਨਾ ਹੋਵੇ, ਕਿਉਂਕਿ ਅੱਛੇ ਕਲਾਕਾਰ ਹੋਣ ਦੇ ਨਾਲ ਨਾਲ ਤੁਸੀਂ ਅੱਛੀ ਡਾਕਟਰੀ ਸਲਾਹ ਦੇ ਲਓ, ਇਹ ਕੋਈ ਜ਼ਰੂਰੀ ਨਹੀਂਗਾ। ਪਰ ਦੂਜੇ ਪਾਸੇ ਇਹ ਵੀ ਜ਼ਰੂਰ ਹੈ ਵੀ ਉਹਦਾ ਮੈਸੇਜ ਚੰਗੇ ਪਾਸੇ ਨੂੰ ਜਾਣਾ ਚਾਹੀਦਾ ਹੈ। ਹਾਲਾਂਕਿ ਜੇ ਕਹੀਏ ਕਿ ਅ, ਮੈਡਮ ਸਿੱਧੂ ਜਿਵੇਂ ਅ, ਜੇ ਕਹੀਏ ਕਿ ਰਾਜੀ ਹੋਏ ਨੇ, ਤਾਂ ਇਹ ਗੱਲ ਠੀਕ ਹੈ ਕਿ ਉਹਨਾਂ ਦੀ ਹਿੰਮਤ ਤੇ ਨਾਲ ਨਾਲ ਇਲਾਜ ਬਿਹਤਰ ਹੈ ਜਿਹੜਾ ਉਹਨਾਂ ਨੂੰ ਮਿਲਿਆ, ਉਹ ਉਹਦੀ ਅੱਜ ਇੱਕ ਉਦਾਹਰਨ ਸਾਹਮਣੇ ਹੈਗੀ ਆ ਵੀ ਕੈਂਸਰ ਤੋਂ ਬਚਿਆ ਜਾ ਸਕਦਾ। ਪਰ ਜੇ ਇਸ ਤਰ੍ਹਾਂ ਦੇ ਨਾਲ ਸੋਸ਼ਲ ਮੀਡੀਆ ਤੇ ਸੁਣ ਕੇ ਅਸੀਂ ਚੀਜ਼ਾਂ ਜਾਂ ਫਿਰ ਜੇ ਕਹੀਏ ਕਿ ਜਿਸ ਤਰ੍ਹਾਂ ਦੇ ਉਹਨਾਂ ਨੇ ਉਦਾਹਰਨਾਂ ਦਿੱਤੀਆਂ ਹਲਦੀ ਦੀ, ਨਿੰਮ ਦੀ ਜਾਂ ਹੋਰ, ਤਾਂ ਉਹਨਾਂ ਚੀਜ਼ਾਂ ਦੇ ਨਾਲ ਨੁਕਸਾਨ ਜ਼ਰੂਰ ਹੋ ਸਕਦਾ, ਕਿਉਂਕਿ ਜਿੰਨੀ ਦੇਰੀ ਹੋਏਗੀ ਉਨੀ ਕਿਤੇ ਨਾ ਕਿਤੇ ਕੈਂਸਰ ਨੂੰ ਖਤਮ ਕਰਨਾ ਮੁਸ਼ਕਲ ਖੜਾ ਹੋ ਜਾਂਦਾ ਡਾਕਟਰਾਂ ਦੇ ਲਈ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।